ਵੀ ਇਹ ਲੋਕ ਆ ਨਾ, ਚਾਹੇ ਉਹ ਚਰਨਜੀਤ ਬਰਾੜ ਹੋ ਜਾਵੇ, ਚਾਹੇ ਉਹ ਢੀਂਡਸਾ ਸਾਹਿਬ ਹੋ ਜਾਣ, ਚਾਹੇ ਉਹ ਭੂੰਦੜ ਹੋ ਜਾਏ, ਮਲੂਕਾ ਹੋ ਜਾਏ, ਹਜੇ ਵੀ ਢਿੱਡ 'ਚ ਬੇਈਮਾਨੀ ਇਹਨਾਂ ਦੇ ਇਹੋ ਹੀ ਆ ਕਿ ਸੱਤਾ ਸਾਡੇ ਹੱਥ 'ਚ ਆ ਜਾਏ ਤੇ ਗਾਂਹ ਸਾਡੇ ਬੱਚੇ ਗਾਂਹ ਦੀ ਗਾਂਹ ਦੀ ਗਾਂਹ ਗਾਂਹ ਚਲੇ ਜਾਣ।
ਬ੍ਰਹਮਪੁਰਾ ਸਾਹਿਬ ਜਦੋਂ ਬਾਹਰ ਆਏ ਸੀ ਪਾਰਟੀ ਤੋਂ ਤੇ ਜਾਂ ਢੀਂਡਸਾ ਸਾਹਿਬ ਬਾਹਰ ਆਏ ਸੀ ਤੇ ਆਣ ਕੇ ਉਹਨਾਂ ਨੇ ਰੱਜ ਕੇ ਅਕਾਲੀ ਦਲ ਨੂੰ ਕੋਸਿਆ, ਤੇ ਪਹਿਲਾਂ ਕਾਕਾ ਜੀ ਕਹਿੰਦੇ ਹੁੰਦੇ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਕਾਕਾ ਜੀ ਨੂੰ ਕੋਸਿਆ, ਸੁਖਬੀਰ ਬਾਦਲ ਜੀ ਨੂੰ ਰੱਜ ਕੇ ਕੋਸਿਆ ਉਹਨਾਂ ਨੇ। ਅੱਜ ਕੱਲ੍ਹ ਬੇਸ਼ੱਕ ਉੱਥੇ ਫੇਰ ਬੈਠੇ ਹੈਗੇ ਆ, ਪਰ ਉਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਵੀ ਚੇਤਾ ਆ ਗਿਆ, ਉਦੋਂ ਜੋ ਕੌਮ ਨਾਲ ਹੋਇਆ ਦਾ ਉਹ ਚੇਤਾ ਆ ਜਾਂਦਾ। ਕੀ ਕੁਰਸੀ ਤੱਕ ਸੀਮਤ ਹੁੰਦਾ ਹੈ?
ਬਿਲਕੁਲ, ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੀ ਇਹ ਸਜ਼ਾ ਭੁਗਤ ਰਹੇ ਆ ਨਾ, ਜਿਹੜੇ ਅਕਾਲੀ ਦਲ ਸਜ਼ਾ ਭੁਗਤ ਰਿਹਾ, ਉਹ ਸਭ ਤੋਂ ਮੇਨ ਰੀਜ਼ਨ ਹੈ ਜਿਹੜੀਆਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਇਹ ਬੇਅਦਬੀਆਂ ਇਹਨਾਂ ਨੂੰ ਲੈ ਕੇ ਬਹਿ ਗਈਆਂ। ਇਹਨਾਂ ਇਹ ਇਹਨਾਂ ਨੂੰ ਕਦੇ ਇਹ ਨਾ ਤਾਂ ਇਹਨਾਂ ਨੂੰ ਸੰਗਤ ਨੇ ਮਾਫ ਕਰਨਾ, ਨਾ ਕਦੇ ਗੁਰੂ ਨੇ ਮਾਫ ਕਰਨਾ, ਨਾ ਲੋਕਾਂ ਨੇ ਮਾਫ ਕਰਨਾ। ਇਹ ਜਿੱਥੋਂ ਤੱਕ ਮਰਜ਼ੀ ਭੱਜ ਲੈਣ। ਮੈਨੂੰ ਲੱਗਦਾ ਸਭ ਤੋਂ ਵੱਡਾ ਮਸਲਾ ਨਾ ਬੇਅਦਬੀਆਂ ਦਾ, ਬਾਕੀ ਤਾਂ ਜੋ ਇਹ ਪੰਜਾਬ ਦੇ ਵਿੱਚ ਚੱਲੀ ਜਾਂਦਾ ਉਹ ਤੇ ਸਾਰੀਆਂ ਸਰਕਾਰਾਂ ਕਰੀ ਜਾਂਦੀਆਂ। ਚਾਹੇ ਕੈਪਟਨ ਨੇ ਸਹੁੰ ਖਾਧੀ ਵੀ ਮੈਂ ਇਹ ਬੇਅਦਬੀਆਂ ਦਾ ਇਨਸਾਫ ਦਊਂਗਾ, ਚਾਹੇ ਆਪ ਵਾਲਿਆਂ ਨੇ ਕਿਹਾ ਵੀ ਚੌਵੀ ਘੰਟਿਆਂ 'ਚ ਹੀ ਅਸੀਂ ਇਨਸਾਫ ਦੇ ਦਿਆਂਗੇ, ਜਿਨ੍ਹਾਂ ਨੇ ਨਹੀਂ ਦਿੱਤਾ ਨਾ, ਇਹਦੇ ਪੱਲੇ ਉਹਨਾਂ ਦੇ ਵੀ ਵਾਹਿਗੁਰੂ ਨੇ ਕੁਛ ਨਹੀਂ ਛੱਡਣਾ। ਇਹ ਮੈਨੂੰ ਮੇਰੀ ਵੀ ਜਾਣੀ ਮੇਰੀ ਇਹ ਸਾਈਕੀ ਆ ਸਿੱਖਾਂ ਦੀ ਕਿ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਕਰਦਾ ਨਾ, ਉਹ ਛੁੱਟ ਨਹੀਂ ਸਕਦਾ ਗੁਰੂ ਕੋਲੋਂ।
ਖੇਤਰੀ ਪਾਰਟੀ ਦਾ ਬੀਬੀ ਜੀ ਵੱਡਾ ਨੁਕਸਾਨ ਹੋਣਾ, ਕੀ ਲੱਗਦਾ ਆਉਣ ਵਾਲੇ ਸਮੇਂ 'ਚ ਕੋਈ ਨਵੀਂ ਖੇਤਰੀ ਪਾਰਟੀ ਅੱਗੇ ਆ ਸਕਦੀ ਹੈ?
ਉਹ ਹੋ ਗਿਆ ਜਿਹੜਾ ਨੁਕਸਾਨ ਹੋਣਾ ਸੀ ਉਹ ਤੇ ਹੋ ਗਿਆ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵੀਂ?
ਆਉਣ ਵਾਲੇ ਸਮੇਂ 'ਚ ਮੈਨੂੰ ਵੀ ਇਹ ਸਵਾਲ ਜਿਵੇਂ ਬਹੁਤ ਪੁੱਛਿਆ ਜਾ ਰਿਹਾ ਵੀ ਕੋਈ ਖੇਤਰੀ ਪਾਰਟੀ ਬਣੂਗੀ, ਤੇ ਭਵਿੱਖ ਦੇ ਗਰਭ 'ਚ ਇਹੋ ਜਿਹੀਆਂ ਗੱਲਾਂ ਵੀ ਨਵੀਂ ਖੇਤਰੀ ਪਾਰਟੀ ਬਣਦੀ ਹੈ ਕਿ ਨਹੀਂ ਬਣਦੀ। ਖੇਤਰੀ ਪਾਰਟੀਆਂ ਬਣਾਉਣੀਆਂ ਬਹੁਤ ਔਖੀਆਂ ਹੁੰਦੀਆਂ, ਪਰ ਜਦੋਂ ਲੋਕ ਫਤਵਾ ਦੇਣ ਤੇ ਆਉਂਦੇ ਨਾ, ਆਜ਼ਾਦਾਂ ਨੂੰ ਵੀ ਦੇ ਦਿੰਦੇ ਆ।
ਤੁਹਾਡੀ ਕੀ ਸੋਚ ਕਹਿੰਦੀ ਹੈ ਕਿ ਜੇ ਮੰਨ ਲਓ ਜਿਮਨੀ ਚੋਣਾਂ ਆਉਣੀਆਂ ਜਾਂ ਵੀਹ ਸੌ ਸਤਾਈ ਦੀ ਇਲੈਕਸ਼ਨ ਆਉਂਦੀ ਆ, ਕੀ ਇਸੇ ਤਰ੍ਹਾਂ ਆਜ਼ਾਦ ਤੌਰ ਤੇ ਅੱਗੇ ਆਉਣਾ ਚਾਹੀਦਾ ਕਿ ਕੋਈ ਖੇਤਰੀ ਪਾਰਟੀ ਦਾ ਮੁੱਢ ਬਣਨਾ ਚਾਹੀਦਾ?
ਨਹੀਂ, ਮੈਂ ਤੁਹਾਨੂੰ ਇੱਕ ਗੱਲ ਨਾ ਮੇਰੇ ਮਾਈਂਡ 'ਚ ਕਲਿੱਕ ਕਰ ਰਹੀ ਹੈ ਵੀ ਜੇ ਇਹਨਾਂ ਨੇ ਆਪਣੇ ਲੱਛਣ ਨਾ ਨਾ ਛੱਡੇ ਵੀ ਅਮ੍ਰਿਤਪਾਲ ਨੂੰ ਸਹੁੰ ਨਹੀਂ ਚੁਕਾਉਣੀ, ਫਲਾਨੇ ਨੂੰ ਅੰਦਰ ਕਰ ਦੇਣਾ, ਕਿਸੇ ਤੇ ਯੂ ਏ ਪੀ ਏ ਲਾ ਦੇਣਾ, ਕਿਸੇ ਤੇ ਐਨ ਐਸ ਏ ਲਾ ਦੇਣਾ, ਤੇ ਫਿਰ ਮੈਨੂੰ ਫਿਰ ਤੇ ਇੱਕ ਤਰਫਾ ਹੀ ਹੋਣਾ ਜੋ ਕੁਛ ਵੀ ਹੋਣਾ। ਅੱਗੇ ਤਾਂ ਮੈਂ ਜਿਵੇਂ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ ਵੀ ਲੋਕ ਬੜਾ ਅਪਰੋਚ ਕਰ ਰਹੇ ਆ ਕਿ ਆਪਾਂ ਨੂੰ ਬਾਈ ਇਲੈਕਸ਼ਨ ਲੜਨੀ ਚਾਹੀਦੀ, ਬਾਈ ਇਲੈਕਸ਼ਨ। ਮੈਂ ਕਹਿੰਦੀ ਸੀ ਨਹੀਂ, ਬਾਈ ਇਲੈਕਸ਼ਨ ਨਹੀਂ ਆਪਾਂ ਨੂੰ ਲੜਨੀ ਚਾਹੀਦੀ, ਆਪਾਂ ਨੂੰ ਸਤਾਈ ਦੀ ਜਾਂ ਸਰਪੰਚਾਂ ਦੀ ਤਿਆਰੀ ਕਰਨੀ ਚਾਹੀਦੀ ਹੈ ਜਿਹੜੀਆਂ ਹੁਣੇ ਆਪਣੀਆਂ ਵੋਟਾਂ ਆਉਣੀਆਂ। ਤਾਂ ਪਰ ਮੈਨੂੰ ਹੁਣ ਲੱਗਦਾ ਵੀ ਜੇ ਇਹੋ ਜਿਹੀ ਹਰਕਤ ਇਹ ਕਰ ਬੈਠੇ ਨਾ ਵੀ ਅਮ੍ਰਿਤਪਾਲ ਨਾਲ ਕੋਈ ਵਾਧਾ ਫੋਰ ਕਰਦੇ ਆ, ਤਾਂ ਫਿਰ ਇਹਨਾਂ ਦਾ ਸਫਾਇਆ ਹੋਣਾ ਇੱਕ ਤਰਫਾ ਹੀ ਹੋਊ ਫਿਰ ਸਭ ਕੁਝ।
ਫਿਰ ਬਾਈ ਇਲੈਕਸ਼ਨ 'ਚ ਪੰਥਕ ਦਰਦੀ ਆਉਣਗੇ ਅੱਗੇ?
ਨਹੀਂ, ਫਿਰ ਤਾਂ ਨੈਚੁਰਲੀ ਆ ਜਾਣੇ, ਫਿਰ ਤਾਂ ਕਿਸੇ ਨੂੰ ਕਹਿਣ ਦੀ ਥੋੜੀ ਲੋੜ ਹੈ।
ਹੂੰ।
ਫਿਰ ਤਾਂ ਜਿਹੜੇ ਬੰਦੇ ਖੜੇ ਹੋ ਗਏ ਸਾਡੇ, ਸਾਨੂੰ ਲੱਗੂਗਾ ਵੀ ਆਹ ਬੰਦੇ ਖੜੇ ਹੋ ਗਏ ਆ, ਇਹ ਜਾਇਜ਼ ਹੈ, ਤੇ ਕਿਸੇ ਨੂੰ ਨਾ ਕੰਪੇਨ ਕਰਨ ਦੀ ਲੋੜ ਹੈ, ਨਾ ਕੁਛ ਕਰਨ ਦੀ ਲੋੜ ਹੈ, ਫਿਰ ਤੇ ਫਤਵਾ ਹੀ ਹੋਣਾ ਸਿੱਧਾ। ਇਹ ਭਗਵੰਤ ਮਾਨ ਇਸ ਗੱਲ ਨੂੰ ਸਮਝ ਲਵੇ, ਅਕਾਲੀ ਵੀ ਸਮਝ ਲੈਣ ਇਸ ਗੱਲ ਨੂੰ, ਸਾਰੇ ਸਾਰੀਆਂ ਪਾਰਟੀਆਂ ਨੂੰ।